ਰੇ ਬੇਟਾ 12 ਵਜੇ ਸਵੇਚ ਗਿਆ ਹੈ। ਉਹਦੇ ਪਾਪਾ ਦੀ ਡੈਥ ਹੋ ਗਈ ਛੁੱਟ ਤਾ ਹੀ ਜਦੋਂ। ਉਹਦੇ ਪਾਪਾ ਦੀ ਡੈਥ ਤੋਂ ਵੀ ਬੜੀ ਮੁਸ਼ਕਲ ਇੱਕ ਲਾਜਨੀ ਨੇ ਬੜੀ ਮੁਸ਼ਕਲ ਆਪਣੇ ਬੁੱਤ ਨੂੰ ਪਾਲ ਲਿਆ। ਫਿਰ ਮੁਰ ਤੇੜਾ ਜਾ ਬਹੁਤ ਮੁਸਕਰਾ। ਵੇੜਾ ਅਗੇ ਬਾਹਰ ਭੇਜਿਆ। ਕਰਜਾ ਕਰਜਾ ਚੁੱਕ ਕੇ ਮੈਂ ਬਾਹਰ ਭੇਜਿਆ। ਮੇਰਾ ਪੁੱਤ ਬਾਹਰ ਗਿਆ ਉੱਥੇ ਪੜਨ ਵਾਸਤੇ। ਅਜੇ 1 ਸਾਲ ਨਹੀਂ ਹੋਇਆ ਘਟੇ 1 ਮਹੀਨਾ ਅਜੇ। ਰੱਬੋ ਤੁਹਾਨੂੰ ਪਤਾ ਨਹੀਂ ਰਹਾ ਤਾਂ ਸਤਿਆ ਕੀ ਹੋ ਗਿਆ ਪਤਾ ਨਹੀਂ ਮੈਨੂੰ ਕੀ ਹੋ ਗਿਆ ਪਹਿਲਾਂ ਗੱਲ ਕੀਤੀ ਮੇਰੇ ਨਾਲ ਸ਼ਨੀਵਾਰ ਉਸ ਦਿਰੇ ਬਹੁਤ ਸੋਹਣੀ ਗੱਲ ਕੀਤੀ ਬਾਅਦ ਵਿੱਚ ਅਗਲੇ ਦਿਨ ਮੈਂ ਕਾਲ ਕਰਾਂ ਮੇਰੇ ਪੁੱਤ ਨੇ ਸੁਣੀ ਨਹੀਂ ਮੈਨੂੰ ਕੀਤਾ ਤਾਂ ਪਤਾ ਨਹੀਂ ਕੀ ਹੋ ਗਿਆ ਮੇਰੀ ਬੁੱਤੀ ਨੂੰ ਮੇਰੀ ਗਰੀਬੀ ਦੀ ਮਦਦ ਕਰੋ ਮੇਰਾ ਪਤਾ ਜੀਤ ਕਰੋ ਵੀ ਮੇਰੀ ਕਿਰਪਾ ਖਮਾਧ ਕਰੋ ਜੋ ਕਰ ਸਕਦੇ ਜੀ ਕਿਨਾ ਚਲੂ ਗਏ ਅੱਜ 11 ਕ ਮਹੀਨੇ ਹੋ ਗਏ 5ਵੇਂ ਮਹੀਨੇ ਹੁਣਾ ਮਸਾਲ 2 ਤਰੀਕ ਨੂੰ ਕਾਹਦਾ ਕੰਮ ਕੁਝ ਪਤਾ ਲੱਗਾ ਉਥੋਂ ਕਿਵੇਂ ਹੋਇਆ ਜਾਂ ਸਰ ਕਿਵੇਂ ਸਾਰਾ ਪਾਣਾ ਬਾਬਿਆ ਕਿਸ ਨੇ ਦੱਸਿਆ ਹੋਵੇ ਫੋਨ ਤੇ ਉਹ ਨਾ ਇਹੀ ਗੱਲ ਕਹੀ ਆ ਆਪਣੀ ਬਿਊਟੀ ਤੋਂ ਆਇਆ ਏ 11 ਵਜੇ ਰੋਟੀ ਖਾ ਕੇ ਉਹ ਸੁੱਤਾ ਏ ਰਾਜਮਾ ਪੀ ਗਏ ਸਵੇਰੇ ਸਬਜੀ ਬਣਾਉਣੀ ਆ ਬਾਅਦ ਵਿੱਚ ਸੁੱਤਿਆਂ ਪਤਾ ਨਹੀਂ ਲੱਗਾ ਕੀ ਹੋਇਆ ਸੁੱਤਿਆਂ ਟੈਗ ਹੋ ਗਏ ਉਥੇ ਕੰਮ ਪਤਾ ਨਹੀਂ ਕਿੱਥੇ ਕਿੱਥੇ ਲੱਗਾ ਹੈ ਕੰਮ ਤੇ ਨਾਲ ਫੋਟੋਗ੍ਰਾਫੀ ਦਾ ਵੀ ਕਰਦਾ ਹੈ ਕੰਮ ਉਥੇ ਤੇ ਨਾਲ ਹੋਰ ਵੀ ਕੰਮ ਕਰਦਾ ਹੈ ਉਹ ਇਹ ਮੇਰਾ ਪੁੱਤ بڑا ਬੀਬਾ ਨਾਲ ਪੜਾਈ ਵੀ ਕਰਦਾ ਹੈ ਮੇਰਾ ਪੁੱਤ ਕਮਰੇ ਦੇ ਵਿੱਚ ਹੀ ਕਾਇਆ ਜੱਕਤ ਬਾਹਰ ਕਮਰੇ 'ਚ ਰਾਤ ਸੁੱਤੇ ਆਇਆ ਹੋ ਗਿਆ ਚੰਗਾ ਪਲ ਆਇਆ ਸੋਖਾ ਮਤੋਂ ਆਪਣੇ ਆਣ ਕੇ ਰੋਟੀ ਖਾਦੀ ਆ 11 ਵਜੇ ਕਿੰਦੇ ਸੁੱਤਾ ਵਾ ਪਤਾ ਨਹੀਂ ਕੀ ਹੋਇਆ ਕਦਮ ਕਹਿੰਦੇ ਨੀਲਾ ਹੋ ਗਿਆ ਮੂੰਹ ਚੋ ਚੱਗ ਵਗਣ ਲਿਆ ਪੀ ਮੇਰੇ ਪੁੱਤ ਤੇ ਮੈਂ ਸਵੇਰੇ ਫੋਨ ਲਾਵਾਂ ਮੇਰੇ ਬੁੱਤੀ ਨੇ ਫੋਨ ਨਹੀਂ ਚੁੱਕਿਆ ਮੈਂ ਫੋਨ ਲਾਈ ਗਈ ਫਿਰ ਉਸ ਤੋਂ ਕਹਿ ਉਹਨੇ ਫੋਨ ਚੁੱਕਿਆ ਬਾਅਦ ਵਿੱਚ ਉਹਨਾਂ ਨੇ ਗੱਲ ਕੀਤੀ ਮੈਨੂੰ ਸਮਝ ਨਾ ਲੱਗੀ ਸਿਰ ਪੰਜਾਬੀ ਮੁੰਡੇ ਨੇ ਗੱਲ ਕੀਤੀ ਉਹਨਾਂ ਕਹਿਆ ਪਿਆ ਇਦਾਂ ਹੋਇਆ ਬੰਨਾ 11 ਵਜੇ ਆਣ ਕੇ ਰੋਟੀ ਖਾਦੀ ਆ ਰੋਟੀ ਖਾ ਕੇ ਤੇ ਸੁੱਤਾ ਵਾ ਇਹ ਤਾਂ ਤੇ ਵੀ ਸਬਜੀ ਸੇ ਰ ਬਣਾਉਣ ਵਾਸਤੇ ਰਾਜਮਾ ਭੇ ਗਿਆ ਜਾ ਵਾ ਤੇ ਮੁੜ ਕੇ ਸੁੱਤਿਆਂ ਕਹਿੰਦੇ ਪਤਾ ਨਹੀਂ ਲੱਗਾ ਸਾਨੂੰ ਕੀ ਬਣਿਆ ਉਹਨਾਂ ਨੇ ਸਵੇਰੇ ਹੀ ਵੇਖਿਆ ਜਦੋਂ ਮੈਂ ਫੋਨ ਕਰਨ ਲਈ ਜਦੋਂ ਫੋਨ ਨਹੀਂ ਆਨੇ ਚੁੱਕਿਆ ਮੇਰੀ ਗਰੀਬਣੀ ਦੀ ਮਦਦ ਕਰੀ ਜਾਏ ਮੇਰਾ ਬਚਾਈ ਜਾਏ ਕੋਈ ਹੋਰ ਵੀ ਮੇਰੀ ਹਲਫ ਕੀਤੀ ਜਾਵੇ ਮੇਰਾ ਆਸਰਾ ਨਹੀਂ ਕੋਈ ਰਿਆ ਮੇਰਾ ਕੋਈ ਆਸਰਾ ਨਹੀਂ ਰਿਆ ਮੇਰਾ ਪੁੱਤ ਹੀ ਕੋਈ ਕੁਮਰਾ ਪੁੱਤ ਹੀ ਉਹ ਵੀ ਚਲੇ ਗਿਆ ਉਹਨੂੰ ਤੁਸੇ ਲੱਗਿਆ ਉਹ ਦੁਨੀਆ ਤੋਂ ਤੇ ਪਾਪਾ ਵੀ ਨਹੀਂ 2013 ਚ ਇਹਦੇ ਡੈਡੀ ਦੀ ਡੈਥ ਹੋ ਗਈ ਤੇ ਮੁੜ ਕੇ ਪਹਿਲਾਂ ਇਹਦੇ ਤਾਇ ਦੀ ਹੋ ਗਈ ਫਿਰ ਇਹਦੇ ਡੈਡੀ ਦੀ ਹੋ ਗਈ ਫਿਰ ਚਾਚੇ ਦੀ ਹੋ ਗਈ ਬਾਅਦ ਚ ਉਹਦੇ ਚਾਚੀ ਦੀ ਵੀ ਹੋ ਗਈ ਤੇ ਬਾਅਦ ਵਿੱਚ ਬਜ਼ੁਰਗਾਂ ਦੀ ਮਾਤਾ ਦੇ ਦਾਦੀ ਦਾ ਉਹਨਾਂ ਦੀ ਬਾਤ ਹੋ ਗਈ 1 ਸਾਲ ਨਹੀਂ ਹੋਇਆ 1.5 ਸਾਲ ਹੋਇਆ ਵਾ ਇਹਦੇ ਚਾਚੇ ਦਾ ਪੁੱਤਰ ਸੀ ਉਹ ਵੀ ਕ्रेन ਚ ਲੋਂਦਾ ਸੀ ਉਹ ਅੰਬਾੜੇ ਉਹ ਵੀ ਬਤੀ ਉੱਥੇ ਜਦਾਂ اچਨ ਚੇਤਨਿ ਮੌਤ ਹੋਈ ਤੇ ਹੁਣ ਜਸਾਰਡਡ ਤੋਂ ਦੋ ਰਹੀ ਤੇ ਹੁਣ ਆ ਜਿਹੜੀ ਸੱਟ ਪੈ ਗਈ ਬਹੁਤ ਵੱਡੀ ਸਰਵਿਸ ਆ ਜਿਹਦਾ ਅਸੀਂ ਆਪਣੇ ਨੂੰ ਬਿਆਨ ਹੀ ਕੋਈ ਕਰਨ ਜੁਗਾ ਨਹੀਂ ਨਾ ਅਸੀਂ ਇਹਨੂੰ ਕੋਈ ਹੌਸਲਾ ਦੇਣ ਜੁਗੇ ਆ ਕਿ ਕਦੇ ਆਸਰੇ ਨੂੰ ਹੌਸਲਾ ਦੇਗੀ ਬਾਕੀ ਅਸੀਂ ਸਰਕਾਰ ਕੋ ਪੰਜਾਬ ਸਰਕਾਰ ਨੂੰ ਸਿੰਧ ਸਰਕਾਰ ਕੋ ਲੋਕ ਭਲਾਈ ਸੰਸਥਾ ਤੋਂ ਬੇਨਤੀ ਕਰਨੇ ਹਾਂ ਹੱਥ ਜੋੜ ਕੇ ਵੀ ਕੋਈ ਇਹ ਪਰਿਵਾਰ ਦੀ ਮਦਦ ਕੀਤੀ ਜਾਵੇ ਜਿਹੜੇ ਆਰਥਿਕ ਪੱਖੋਂ ਬਹੁਤ ਗਰੀਬ ਪਰਿਵਾਰ ਆ ਜਿਹੜੀ ਇੱਕ ਗੱਲਾ ਪੜੀ ਹੈ ਇੱਕ ਕਿਲੇ ਜੇ ਤੁਹਾਨੂੰ ਪਤਾ ਰੋਟੀ ਵੀ ਨਹੀਂ ਚੱਲਦੀ ਤੇ ਪਤਾ ਨਹੀਂ ਇੱਕ ਇਸ ਤਰੀਕੇ ਨਾਲ ਆਪਣਾ ਟਾਈਮ ਪਾਸ ਕਰਦੀ ਕਰਜ਼ਾ ਚੁੱਕ ਕੇ ਬਾਅਦ ਹਾਂਜੀ ਹਾਂਜੀ ਕਰਜ਼ਾ ਚੁੱਕ ਕੇ ਕੋਈ ਇਸ ਤਰ੍ਹਾਂ ਫੜ-ਬੁੜ ਕੇ ਸਾਰੇ ਮਦਦ ਕੀਤੀ ਥੋੜੀ ਬੋਤੀ ਜਨੀ ਨਹੀਂ ਹੋ ਕਰਨ ਯੋਗ ਸੀ ਤੇ ਉਹ 1 ਸਾਲ ਹੋਇਆ ਬਾਹਰ ਗਏ ਨੂੰ ਛਾਲ ਵੀ ਨਹੀਂ ਹੋਇਆ ਜੇ ਤੇ ਆ 231 ਤਰੀਕ ਨੂੰ ਸਵੇਰੇ 7 8 ਵਜੇ 8 8 ਘਟ ਹੋਏ ਉਹਨਾਂ ਦੀ ਡੈਥ ਹੋ ਗਈ ਆ ਤੇ ਉਦੋਂ ਦੇ ਰੋ ਰੋ ਕੇ ਕਲਾ ਬੁਰਾ ਹਾਲ ਹੋਇਆ ਪਰਿਵਾਰ ਦਾ ਸਾਰੇ ਦਾ ਕੋਈ ਕਹਿਣੋ ਹੀ ਗੱਲ ਨਹੀਂ ਯੋ ਹੋਰ ਕੋਈ ਲਫ਼ਜ਼ ਸਾਡੇ ਕੋਲ ਨਹੀਂ ਹੈਗਾ ਜਿਹੜਾ ਹੀ ਤੇ ਸਰਕਾਰਾਂ ਕੋਈ ਬੇਨਤੀਆਂ ਦਤਾ ਲੋਕ ਭਲਾਈ ਸੰਸਥਾ ਜਿਹੜੀ ਆ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਇੱਕ ਸਾਡੇ ਬੱਚੇ ਦੀ ਬਾਹਰੋਂ ਸੰਸਥਾ ਕੋਈ ਮਦਦ ਕਰੇ ਤੇ ਉਲਦਾਸ ਇੱਥੇ ਡੈਡ ਵੱਡਿਆ ਜੀ ਉਹ